ਆਹ ਦੇਖੋ ਜੀ, ਇਹ ਆ ਮੇਰੀ ਉਂਗਲ ਕੋਲੇ ਇਹ ਹੈਗਾ ਗੇਟ ਮਾਤਾ ਦਾ। ਮੰਨ ਲਓ ਜੇ ਬੰਦਾ ਉੱਥੋਂ ਛਾਲ ਮਾਰਦਾ, ਇੱਧਰ ਐਂ ਡਿੱਗਦਾ ਹੈਗਾ, ਹਨਾ। ਤੇ ਜਿਊਣੇ ਮੌੜ ਦੀ ਸਮਾਧ ਇੱਧਰ ਬਣੀ ਹੋਈ ਹੈਗੀ। ਆਹ ਦੇਖੋ, ਉਹ ਸਾਹਮਣੇ ਫੋਟੋ ਲੱਗ ਰਹੀਆਂ ਨੇ ਜਿਊਣੇ ਮੌੜ ਦੀਆਂ। ਹੁਣ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਸੇਵਾ ਕੌਣ ਕਰਦਾ ਹੈਗਾ। ਆਹ ਦੇਖੋ। ਹੈਲੋ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਆਪਾਂ ਜੀ ਨਹਾ ਲਏ, ਤਿਆਰ ਹੋ ਗਏ ਜੀ, ਆਪਾਂ ਰੂਮ ਦੇ ਵਿੱਚ ਹੀ ਬੈਠੇ ਆਂਗੇ ਤੇ ਆਪਣੇ ਬੈਗ ਵਗੈਰਾ ਤਿਆਰ ਨੇਗੇ, ਠੀਕ ਹੈ। ਤੇ ਅੱਜ ਹੁਣ ਆਪਾਂ ਇੱਥੋਂ ਨੈਣਾ ਦੇਵੀ ਚੱਲਾਂਗੇ। ਪਹਿਲਾਂ ਆਪਾਂ ਜਾਵਾਂਗੇ ਜਿਊਣੇ ਮੌੜ ਦੀ ਸਮਾਧ ਤੇ, ਠੀਕ ਹੈ। ਉੱਥੋਂ ਜਿਊਣੇ ਮੌੜ ਦੀ ਸਮਾਧ ਦਾ ਬਲੌਗ ਬਣਾ ਕੇ ਤਾਂ ਫਿਰ ਆਪਾਂ ਜਾਵਾਂਗੇ ਆਨੰਦਪੁਰ, ਫਿਰ ਉੱਥੋਂ ਦਾ ਬਲੌਗ ਬਣਾਵਾਂਗੇ। ਤੇ ਜੋ ਜੋ ਵੀ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣੇ ਛੋਟੇ ਭਰਾ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ ਔਰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਦੋਸਤੋ, ਹੁਣ ਆਪਾਂ ਜਾਵਾਂਗੇ, ਇਹ ਜਿਹੜਾ ਰਸਤਾ ਜਾਂਦਾ ਹੈਗਾ, ਇਹ ਇਦਾਂ ਦੀ ਗੋਲ ਉੱਪਰ ਦੀ ਹੋ ਕੇ, ਤੇ ਜਿਹੜੀ ਆਹ ਸਾਹਮਣੇ ਦਿੰਦੇ ਆ, ਇਹ ਸਮਾਧ ਹੈਗਾ ਜਿਊਣੇ ਮੌੜ ਦੀ। ਇਹ ਤੋਂ ਉੱਤੇ ਆ ਗਿਆ ਉਹ ਸਾਹਮਣੇ ਵਾਈਟ ਕਲਰ ਦਾ ਮੰਦਿਰ। ਹੁਣ ਆਪਾਂ ਜਾਵਾਂਗੇ ਜਿਊਣੇ ਮੌੜ ਦੀ ਸਮਾਧ ਤੇ, ਠੀਕ ਹੈ। ਚਲੋ ਦਿਖਾਣੇ ਆ ਤੁਹਾਨੂੰ ਜਿਊਣੇ ਮੌੜ ਦੀ ਸਮਾਧ। ਆਪਾਂ ਚੱਲ ਪਏ ਹੁਣ ਜੀ ਜਿਊਣੇ ਮੌੜ ਦੀ ਸਮਾਧ ਵੱਲ। ਇਹ ਸ਼ੇਰਾਂ ਵਾਲੇ ਗੇਟ ਕੋਲ ਹੀ ਸੜਕ ਲੰਘਦੀ ਹੈਗੀ, ਇੱਦਾਂ ਰਸਤਾ ਜਾਂਦਾ ਹੈਗਾ। ਤੇ ਮੇਰੇ ਨਾਲ ਦੇ ਥੱਲੇ ਆਉਂਦੇ ਆਂਗੇ। ਆ ਦੇਖੋ, ਪਿੱਛੇ ਤੁਰੇ ਆਉਂਦੇ ਨੇਗੇ, ਆਪਾਂ ਉੱਪਰ ਨੂੰ ਆ ਗਏ ਆਂਗੇ। ਕਿਉਂਕਿ ਪਹਿਲਾਂ ਆਪਾਂ ਕਿਤੇ ਨਹੀਂ ਗਏ ਹੈਗੇ ਜਿਊਣੇ ਮੌੜ ਦੀ ਸਮਾਧ ਤੇ, ਅੱਜ ਪਹਿਲੀ ਵਾਰ ਜਾਵਾਂਗੇ। ਊਂ ਕਈ ਵਾਰ ਆ ਗਿਆ ਮੈਂ, ਆ ਉਰੇ ਕਈ ਵਾਰ ਗਿਆ, ਲੇਕਿਨ ਸਮਾਧ ਤੇ ਨਹੀਂ ਗਿਆ। ਅੱਜ ਜਾਵਾਂਗੇ ਆਪਾਂ ਸਮਾਧ ਤੇ। ਤੇ ਕਈਆਂ ਦੇ ਮਨਾਂ ਦੇ ਵਿੱਚ ਵਿਚਾਰ ਹੋਣਾ ਵੀ ਅਸੀਂ ਕਿਤੇ ਗਏ ਨਹੀਂ ਹੈਗੇ ਜਿਊਣੇ ਮੌੜ ਦੀ ਸਮਾਧ ਤੇ, ਉਹ ਇਸ ਵੀਡੀਓ ਦੇ ਵਿੱਚ ਦੇਖ ਲੈਣਾ। ਤੇ ਮੇਰੇ ਨਾਲ ਦੇ ਦੋਸਤ ਪਿੱਛੇ ਤੁਰੇ ਆਉਂਦੇ ਨੇਗੇ। ਮੇਰੇ ਦੋਸਤ ਨੂੰ ਰਾਤ ਬੁਖਾਰ ਹੋ ਗਿਆ ਸੀਗਾ, ਉਹ ਪਿੱਛੇ ਆਣ ਡਿਆ। ਤੇ ਦਮ ਚੜ੍ਹ ਗਿਆ ਸੀ, ਪੌੜੀਆਂ ਜ਼ਿਆਦਾ ਨਹੀਂ ਹੈ, ਇੱਕੋ ਲੱਤ ਆਪਾਂ ਚੜ੍ਹੇ ਆਂਗੇ। ਦਮ ਚੜ੍ਹ ਗਿਆ ਸੀ, ਦਮ ਚੜ੍ਹਨ ਕਰਕੇ ਆਪਾਂ ਬੈਠ ਕੇ ਦਮ ਲੈਣ ਲੱਗ ਗਏ ਸੀਗੇ, ਕਿਉਂਕਿ ਇਹਦੀ ਐ ਨਹੀਂ ਹੈਗੀ ਚੜ੍ਹਾਈ ਪਲੇਨ। ਤੁਸੀਂ ਦੇਖ ਸਕਦੇ ਹੋ ਪਿੱਛੇ ਇਹਦੇ ਪੌੜੀਆਂ ਹੀ ਪੌੜੀਆਂ ਨੇਗੀਆਂ, ਕੋਈ ਐ ਨਹੀਂ ਹੈਗੀ ਵੀ ਥੋੜ੍ਹਾ ਮੋਟਾ ਪਲੇਨ ਏਰੀਆ ਹੈਗਾ, ਬਸ ਪੌੜੀਆਂ ਹੀ ਪੌੜੀਆਂ ਨੇਗੀਆਂ। ਇਹ ਆਉਂਦੇ ਨੇ ਭਰਾ ਪਿੱਛੇ। ਹਾਂ, ਲੱਗ ਜੂਗਾ।
ਪਿੱਛੇ ਆਪਣੇ ਆਹ ਦੇਖ ਸਕਦੇ ਹੋਗੇ ਹੈਗਾ ਗੋਬਿੰਦ ਸਾਗਰ। ਉਹ ਗੋਬਿੰਦ ਸਾਗਰ ਹੈ ਨਾ?
ਹਾਂ।
ਤੇ ਅਸੀਂ ਉੱਪਰ ਚੜ੍ਹਦੇ ਜਾ ਰਹੇ ਹਾਂ ਪੌੜੀਆਂ ਤੇ, ਤੇ ਜਿਉਂ ਜਿਉਂ ਉੱਪਰ ਚੜ੍ਹ ਰਹੇ ਹੈਗੇ, ਇਹ ਦਮ ਵੀ ਚੜ੍ਹੀ ਜਾਂਦਾ ਹੈਗਾ। ਤੇ ਉੱਥੇ ਕੋਈ ਬਾਹਲੇ ਨਹੀਂ ਆਉਂਦੇ ਹੈਗੇ, ਕੋਈ ਟਾਵਾਂ ਟਾਵਾਂ ਆਉਂਦਾ ਹੈਗਾ ਜਿਹੜਾ ਕਹਿੰਦਾ ਹੋਵੇ ਵੀ ਮੈਂ ਸਮਾਧ ਤੇ ਜਾਣਾ ਗਾ ਜਿਊਣੇ ਮੌੜ ਦੀ ਤੇ। ਤੇ ਵੀ ਐਂ ਨਹੀਂ ਹੈਗਾ ਵੀ ਜਿਹੜਾ ਵੀ ਨੈਣਾ ਦੇਵੀ ਆਉਂਦਾ ਹੋਵੇ ਜਾਂ ਅਨੰਦਪੁਰ ਆਉਂਦਾ ਹੋਵੇ ਵੀ ਉਹ ਸਪੈਸ਼ਲ ਇੱਥੇ ਆਊਗਾ ਨਾ। ਕਿਸੇ ਕਿਸੇ ਦੇ ਮਨ ਦੇ ਵਿੱਚ ਆਹ ਹੁੰਦਾ ਗਾ ਵੀ ਆਪਾਂ ਜਾਣਾ ਗਾ ਜਿਊਣੇ ਮੌੜ ਦੀ ਸਮਾਧ ਤੇ, ਆਪਾਂ ਦੇਖਿਆ ਨਹੀਂ ਹੈਗਾ। ਇਹ ਮੇਰਾ ਦੋਸਤ ਨੂੰ ਰਾਤੀ ਵਿਚਾਰੇ ਨੂੰ ਥਕਾਨ ਕਰਕੇ ਜ਼ਿਆਦਾ ਬੁਖਾਰ ਹੋ ਗਿਆ ਸੀਗਾ। ਤੇ ਆਹ ਤੁਸੀਂ ਦੇਖ ਸਕਦੇ ਹੋਗੇ ਉੱਪਰ ਘਰ ਵੀ ਬਣੇ ਹੋਏ ਨੇਗੇ ਜਿਊਣੇ ਮੌੜ ਦੀ ਸਮਾਧ ਕੋਲੇ। ਜੇ ਸ਼ਾਰਟਕਟ ਲਾਵਾਂਗੇ ਤਾਂ ਥੱਕ ਜਾਂਗੇ ਆਪਾਂ, ਸਿੱਧੇ ਚੱਲਦੇ ਹਾਂ ਪੌੜੀਆਂ ਪੌੜੀਆਂ ਰਾਹੀਂ।
ਮੈਕ ਲਾਇਆ ਹੋਇਆ ਮੈਕ
ਨਾ। ਆਪਾਂ ਜੀ ਇੱਥੋਂ ਵਾਹਵਾ ਹਾਈਟ ਤੇ ਆ ਗਏ ਆਂਗੇ, ਜਿੱਥੋਂ ਆਪਾਂ ਮੋਟਰਸਾਈਕਲ ਖੜਾ ਕੇ ਆਏ ਆਂਗੇ। ਤੇ ਜਿੱਥੇ ਉਹ ਸਾਹਮਣੇ ਬਿਲਡਿੰਗ ਆ, ਉੱਥੇ ਆਪਣਾ ਮੋਟਰਸਾਈਕਲ ਖੜਾ ਹੈਗਾ। ਤੇ ਇੱਧਰ ਆ ਗਿਆ ਉਹ ਸਾਹਮਣੇ ਗੋਬਿੰਦ ਸਾਗਰ ਆ ਗਿਆ, ਇੱਧਰ ਦੀਂਦਾ ਹੈਗਾ। ਤੇ ਉਹ ਆ ਗਈ ਜਿਊਣੇ ਮੌੜ ਦੀ ਸਮਾਧ। ਤੁਹਾਨੂੰ ਮੈਂ ਮੰਦਿਰ ਦਿਖਾਣਾ ਗਾ। ਇਹ ਹੋ ਆ ਗਿਆ ਜੀ ਮਾਤਾ ਨੈਣਾ ਦੇਵੀ ਦਾ ਮੰਦਿਰ। ਤੁਸੀਂ ਦੇਖ ਸਕਦੇ ਹੋਗੇ ਕਾਫੀ ਹਾਈਟ ਤੇ ਆ ਉਰੋਂ। ਆਹ ਜੀ ਮਾਤਾ ਨੈਣਾ ਦੇਵੀ ਦਾ ਮੰਦਿਰ। ਤੇ ਸਮਾਧ ਕੋਲੇ ਖੜ ਕੇ ਦਿਖਾਵਾਂਗੇ ਤੁਹਾਨੂੰ ਉਹਨੇ ਵੀ ਗੇਟ ਨਹੀਂ ਦੀਂਦਾ ਹੈਗਾ ਉਰੇ ਖੜ ਕੇ ਆਪਾਂ ਨੂੰ ਵੀ ਕਿੱਥੋਂ ਛਾਲ ਮਾਰੀ ਸੀ। ਦਮ ਚੜ ਗਿਆ ਬਈ, ਕਿਉਂਕਿ ਉੱਥੇ ਤਾਂ ਨਜ਼ਦੀਕ ਹੀ ਵਗ ਗਿਆ ਸੀ ਆਪਣਾ, ਮੰਦਿਰ ਦੇ ਨਜ਼ਦੀਕ ਹੀ ਵਗ ਗਿਆ ਸੀ ਮੋਟਰਸਾਈਕਲ। ਉਰੇ ਥੋੜ੍ਹਾ ਜਿਹਾ ਦੂਰ ਆ ਗਏ, ਉੱਚਾ ਗਾ, ਇੱਕੋ ਲਗਤ ਹੀ ਚੜ੍ਹਾਈ ਹੈਗੀ ਜਿਊਣੇ ਮੌੜ ਦੀ ਸਮਾਧੀ, ਤਾਂ ਕਰਕੇ ਥੱਕ ਗਏ। ਤੁਰੇ ਜਾਂਦੇ ਆ ਹੌਲੀ ਹੌਲੀ। ਤੇ ਹਜੇ ਉਹ ਭਰਾ ਨੂੰ ਬੁਖਾਰ ਹੈਗਾ, ਹੁਣੀ ਦਵਾਈ ਦਵਾ ਕੇ ਲਿਆਇਆ ਸੀਗਾ ਉਹਨੂੰ। ਤੇ ਲਓ ਆਪਾਂ ਆ ਗਏ ਆਂਗੇ ਜਿਊਣੇ ਮੌੜ ਦੀ ਸਮਾਧ ਕੋਲੇ। ਆਹ ਦੇਖੋ ਇੱਥੇ ਘਰ ਵੀ ਨੇਗੇ। ਇਹ ਜਿਊਣੇ ਮੌੜ ਦੀ ਸਮਾਧ ਕੋਲੇ ਘਰ ਪਾਏ ਹੋਏ ਨੇਗੇ। ਆਇਆ ਆਇਆ, ਆ ਗਏ ਜੀ ਆਪਾਂ ਜਿਊਣੇ ਮੌੜ ਦੀ ਸਮਾਧ ਕੋਲੇ। ਆਹ ਆ ਗਈ ਜਿਊਣੇ ਮੌੜ ਦੀ ਸਮਾਧ। ਹਾਂਜੀ, ਆਪਾਂ ਆ ਗਏ ਹੁਣ ਜਿਊਣੇ ਮੌੜ ਦੀ ਸਮਾਧ ਤੇ। ਤੁਸੀਂ ਦੇਖ ਸਕਦੇ ਹੋ ਆਪਣੇ ਇਸ ਬੈਕ ਸਾਈਡ ਤੇ ਜਿਊਣੇ ਮੌੜ ਦੀ ਸਮਾਧ। ਤੇ ਜਿਹੜਾ ਆਹ ਰਸਤਾ ਜਾਂਦਾ ਹੈਗਾ, ਇਹ ਰਸਤਾ ਨੈਣਾ ਦੇਵੀ ਤੋਂ ਆਉਂਦਾ ਹੈਗਾ। ਦੇਖੋ ਆ ਦੇਖੋ ਜੀ, ਇਹ ਆ ਮੇਰੀ ਉਂਗਲ ਕੋਲੇ ਇਹ ਹੈਗਾ ਗੇਟ ਮਾਤਾ ਦਾ। ਮੰਨ ਲਓ ਜੇ ਬੰਦਾ ਉੱਥੋਂ ਛਾਲ ਮਾਰਦਾ, ਇੱਧਰ ਐਂ ਡਿੱਗਦਾ ਹੈਗਾ, ਹਨਾ। ਤੇ ਜਿਊਣੇ ਮੌੜ ਦੀ ਸਮਾਧ ਇੱਧਰ ਬਣੀ ਹੋਈ ਹੈਗੀ। ਆਹ ਦੇਖੋ, ਇਹ ਹੈ ਜਿਊਣੇ ਮੌੜ ਦੀ ਸਮਾਧ, ਠੀਕ ਹੈ। ਇਹ ਸਮਝ ਨਹੀਂ ਆਉਂਦੀ ਹੈਗੀ ਵੀ ਮੰਦਰ ਉਹ ਹੈ, ਠੀਕ ਹੈ, ਛਾਲ ਉੱਥੋਂ ਮਾਰੀ ਤਾਂ ਇੱਧਰਲੀ ਕੇ ਸਾਈਡ ਕਿਵੇਂ ਆਇਆ, ਕਿਉਂਕਿ ਮੰਦਰ ਇੱਧਰਲੀ ਸਾਈਡ ਨਹੀਂ ਮਾਰੀ ਛਾਲ, ਛਾਲ ਇੱਧਰਲੀ ਸਾਈਡ ਮਾਰੀ ਸੀਗੀ। ਹੁਣ ਇੱਥੇ ਆ ਕੇ ਇਹ ਸਮਝ ਨਹੀਂ ਆਉਂਦਾ ਵੀ ਕੀ ਬੋਲੀਏ, ਕਿਉਂਕਿ ਜਿਹੜੀ ਇਹ ਹੈਗੀ ਇਹ ਆਊਟ ਸਾਈਡ ਆ ਗਈ। ਮੰਨ ਲਓ ਸਮਾਧ ਦੇਖੋ ਇੱਥੇ ਹੈਗੀ ਜਿਊਣੇ ਮੌੜ ਦੀ ਸਮਾਧ, ਦੇਖੋ। ਤੇ ਜਿੱਥੋਂ ਛਾਲ ਮਾਰੀ ਆ ਉਹ ਗੇਟ ਇੱਧਰਲੇ ਪਾਸੇ ਆ। ਇਹਦੀ ਸਮਾਧ ਬਣੀ ਹੋਈ ਹੈਗੀ ਬੈਕ ਸਾਈਡ ਤੇ, ਜਿਊਣੇ ਮੌੜ ਦੀ ਮੰਦਰ ਦੀ ਬੈਕ ਸਾਈਡ ਤੇ ਬਣੀ ਹੋਈ ਹੈਗੀ। ਤੇ ਆਜੋ ਜੀ, ਤੁਹਾਨੂੰ ਹੁਣ ਅੰਦਰੋਂ ਦਿਖਾਣੇ ਹੈਗੇ ਜਿਊਣੇ ਮੌੜ ਦੀ ਸਮਾਧ। ਆਹ ਦੇਖੋ, ਆਹ ਦੇਖੋ, ਉਹ ਸਾਹਮਣੇ ਫੋਟੋ ਲੱਗ ਰਹੀਆਂ ਨੇ ਜਿਊਣੇ ਮੌੜ ਦੀਆਂ। ਹੁਣ ਇਹ ਨਹੀਂ ਸਮਝ ਆਉਂਦੀ ਵੀ ਇੱਥੇ ਸੇਵਾ ਕੌਣ ਕਰਦਾ ਗਾ। ਆਹ ਦੇਖੋ, ਇਹ ਓਰੀਜਨਲ ਕੋਈ ਵੀ ਫੋਟੋ ਨਹੀਂ ਹੈਗੀ ਜਿਊਣੇ ਮੌੜ ਦੀ, ਇਹ ਮੰਨ ਲਓ ਪੇਂਟਿੰਗ ਕੀਤੀ ਹੋਈ ਹੈ, ਬਣਾਈਆਂ ਹੋਈਆਂ ਨੇਗੀਆਂ। ਆਹ ਦੇਖੋ।
ਗੁਰੂਆ, ਵੀਡੀਓ ਛੋਟੀ ਬਣੀ ਆ, ਵੀਡੀਓ ਬਣਾਉਣੀ ਚਾਹੀਦੀ ਲੰਬੀ।